ਪਾਲੀ,
ਹਾਂਜੀ।
ਚਾਹ ਲੈ ਕੇ ਆਓ ਯਾਰ।
ਹਲੋ ਜੀ।
ਰੱਖ ਦੇ। ਹੋਰ ਕਿਵੇਂ ਚੱਲਦੀ ਹੈ ਤੇਰੀ ਜੋਬ?
ਬਸ ਵਧੀਆ, ਰੈਡੀ ਹੋਣ ਲੱਗੀ ਸੀ ਬਸ, ਮੈਂ ਤਾਂ ਜਾਂਦੀ ਸੀਗੀ।
ਮੈਂ ਛੱਡਦਾ ਕਿ ਖੁਦ ਜਾਣਾ ਤੈਂ?
ਨਹੀਂ ਨਹੀਂ, ਮੈਂ ਚਲੀ ਜਾਊਂਗੀ, ਕੋਈ ਗੱਲ ਨਹੀਂ। ਤੁਸੀਂ ਆਪਣਾ ਰੈਡੀ ਹੋ ਕੇ ਤੁਸੀਂ ਵੀ ਵਗ ਜਾਓ।
ਹਾਂ, ਜਾਣ ਲੱਗਿਆ ਬਸ, ਮੇਰਾ ਵੀ ਟਾਈਮ ਹੋਇਆ ਪਿਆ।
ਠੀਕ ਹੈ ਜੀ, ਮੈਂ ਰੈਡੀ ਹੋ ਜਾ।
ਹਾਂ ਹਾਂ, ਕੋਈ ਨੀ।
Good morning. Good morning ਜੀ।
Good morning, good morning. ਅਸੀਂ ਲੇਟ ਤਾਂ ਨਹੀਂ ਹੋਏ?
ਤੁਸੀਂ ਕਿੱਥੋਂ ਲੇਟ ਹੋ? ਤੁਹਾਡਾ ਆਪਦਾ ਆਫਿਸ ਹੈ, ਜਦੋਂ ਮਰਜ਼ੀ ਆਓ ਤੇ ਜਦੋਂ ਮਰਜ਼ੀ ਜਾਓ।
ਸਹੀ ਗੱਲ ਹੈ।
ਡਿੰਪਲ,
ਹਾਂ।
ਉਹ ਜਿਹੜੇ ਨਵੇਂ ਰਿਸੈਪਸ਼ਨ ਤੇ ਆਏ ਨੇ, ਮੈਨੂੰ ਕੁਝ ਠੀਕ ਨਹੀਂ ਲੱਗੇ।
ਕਿਉਂ, ਕੀ ਕਮੀ ਹੈ?
ਯਾਰ ਤੂੰ ਇਹ ਤਾਂ ਵੇਖ, ਕਿੱਦਾਂ ਵੇਖਦਾ ਸੀਗਾ ਉਹ।
ਪਾਲੀ, ਇੰਨਾ ਵੀ ਨਹੀਂ ਸੋਚੀਦਾ ਹੁੰਦਾ। ਕਿਸੇ ਕਿਸੇ ਦਾ ਨੇਚਰ ਹੀ ਇਦਾਂ ਦਾ ਹੁੰਦਾ ਹੈ, ਖੁਸ਼ ਮਿਜ਼ਾਜ ਜਿਹਾ।
ਯਾਰ ਇੰਨਾ ਵੀ ਨਹੀਂ ਹੈਗਾ, ਮਤਲਬ ਮੈਨੂੰ ਥੋੜਾ ਜਿਹਾ ਆਊਟ ਲੱਗਿਆ, ਬਾਕੀ ਤੈਨੂੰ ਜੋ ਲੱਗਿਆ।
ਯਾਰ, ਤੈਨੂੰ ਆਊਟ ਇਸ ਕਰਕੇ ਲੱਗ ਰਿਹਾ ਕਿਉਂਕਿ ਤੂੰ ਕਿਸੇ ਨੂੰ ਬੁਲਾਉਂਦੀ ਨਹੀਂ। ਔਰ ਵੈਸੇ ਵੀ ਜਦ ਤੱਕ ਆਪਾਂ ਇੱਥੇ ਕਿਸੇ ਨੂੰ ਬੁਲਾਵਾਂਗੇ ਨਹੀਂ ਤਾਂ ਕੰਮ ਕਿੱਦਾਂ ਕਰਾਂਗੇ? ਇਹ ਵੀ ਤਾਂ ਸੋਚ।
ਗੱਲ ਬੁਲਾਉਣ ਦੀ ਨਹੀਂ ਹੁੰਦੀ, ਠੀਕ ਹੈ? ਅਗਰ ਨਾਰਮਲ ਹੁੰਦਾ ਤਾਂ ਮੈਨੂੰ ਵੀ ਤਾਂ ਫੀਲ ਹੁੰਦਾ ਨਾ।
ਯਾਰ ਪਾਲੀ, ਅਸਲ 'ਚ ਨਾ ਮੈਂ ਤੈਨੂੰ ਸਮਝ ਗਈ ਹਾਂ। ਤੂੰ ਚਾਹੁੰਦੀ ਹੈ ਕਿ ਜਿੱਥੇ ਮੈਂ ਜੌਬ ਕਰਾਂ ਉੱਥੇ ਕੋਈ ਜੈਂਟਸ ਨਾ ਹੋਵੇ। ਇੱਦਾਂ ਨਹੀਂ ਹੁੰਦਾ।
ਤੈਨੂੰ ਸਮਝਾਉਣਾ ਮੁਸ਼ਕਿਲ ਹੀ ਹੈ। ਉਹ ਦੇਖੀ, ਫੇਰ ਆ ਰਿਹਾ।
ਮੈਮ, ਸਰ ਕਹਿ ਕੇ ਗਏ ਸੀਗੇ ਜੋ ਤੁਹਾਨੂੰ ਬੱਚਿਆਂ ਦੀ ਫਾਈਲ ਫੜਾਈ ਹੈ ਤੇ ਉਹ ਸਬਮਿਟ ਕਰਵਾ ਦਿਓ ਅੰਦਰ।
ਓਕੇ, ਕਰਵਾ।
ਤੇ ਤੁਸੀਂ ਦੱਸੋ, ਕੌਫੀ ਲੈ ਕੇ ਆਵਾਂ?
ਹਾਂਜੀ, ਲੈ ਕੇ ਆਓ। ਬਣਦੀ ਤੇ ਵੈਸੇ ਕਾਫੀ ਹੈ।
ਜ਼ਰੂਰ, ਤੁਸੀਂ ਹੁਕਮ ਕਰੋ, ਹਰੇਕ ਚੀਜ਼ ਹਾਜ਼ਰ ਹੈ।
ਹਾਂਜੀ।
ਚਲੋ, ਮੈਂ ਲੈ ਕੇ ਆਉਣਾ।
ਓਕੇ।
ਹਾਂ, ਬਸ 5-10 ਮਿੰਟ ਬਾਅਦ। ਓਕੇ ਓਕੇ, ਠੀਕ ਹੈ।
Excuse me sir.
ਹਾਂਜੀ।
ਆਹ ਫਾਈਲ ਜਿਹੜੀ ਸੀਗੀ, ਮੈਂ ਕਹਿ ਰਹੀ ਸੀ ਕਿ ਅਗਰ ਤੁਸੀਂ ਇਹਦੀ ਫੋਟੋ ਕਾਪੀ ਕਰਵਾ ਦਿੰਦੇ।
ਜ਼ਰੂਰ। ਕਿੰਨੀਆਂ ਕਰਵਾ ਦਾਂ? ਇੱਕ ਹੀ ਕਰਵਾ ਦੇਣਾ?
ਕਰਵਾ ਦਿਓ। ਹਾਂਜੀ ਹਾਂਜੀ, ਇੱਕ ਇੱਕ ਕਰਵਾ ਦਿਓ।
ਓਕੇ। ਤੇ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ।
ਸ਼ਾਮ ਨੂੰ ਕੀ ਕਰ ਰਹੇ ਹੋ?
ਮੈਂ ਕੀ ਕਰਨਾ ਹੁੰਦਾ, ਮੈਂ ਤਾਂ ਫ੍ਰੀ ਹੁੰਨੀ ਹਾਂ।
ਫਿਰ ਆਪਾਂ ਮੂਵੀ ਦੇਖਣ ਚੱਲੀਏ?
ਹਾਂ, ਗੁੱਡ ਆਈਡੀਆ, ਚੱਲਾਂਗੇ।
ਡਿੰਪਲ, ਚੱਲੀਏ?
ਟਾਈਮ ਹੋ ਗਿਆ।
ਹਾਂ, ਆਹ ਬਾਕੀ ਥੋੜਾ ਬਹੁਤ ਰਹਿੰਦਾ, ਮੈਂ ਘਰੇ ਕਰ ਲਾਂਗੀ, ਨਹੀਂ ਕੱਲ ਨੂੰ ਆ ਕੇ ਆਫਿਸ ਕਰ ਲਾਂਗੀ।
ਉਹ ਅਸਲ 'ਚ ਪਾਲੀ, ਗੱਲ ਇਦਾਂ ਸੀਗੀ ਕਿ ਮੈਂ ਨਾ ਆਪਣੇ ਕਿਸੇ ਰਿਸ਼ਤੇਦਾਰ ਦੇ ਘਰ ਜਾਣਾ ਅੱਜ, ਤੇ ਮੈਂ ਥੋੜਾ ਲੇਟ ਹੋ ਜਾਵਾਂਗੀ। ਤੂੰ ਇੱਦਾਂ ਕਰ, ਤੂੰ ਚਲੀ ਜਾ।
ਤੂੰ ਕਿਹੜੇ ਰਿਸ਼ਤੇਦਾਰ ਦੇ ਜਾਣਾ?
ਸਾਡੇ ਨਾ ਰਿਸ਼ਤੇਦਾਰ ਨੇਗੇ ਉਰੇ, ਉਹ ਥੋੜਾ ਬਿਮਾਰ ਚੱਲ ਰਹੇ ਨੇ, ਮੈਨੂੰ ਤਾਂ ਪਤਾ ਲੈ ਕੇ ਆਉਣਾ ਆ।
ਯਾਰ ਮੈਂ ਇਕੱਲੀ ਜਾਊਂਗੀ, ਤੂੰ ਚੱਲ ਨਾ ਮੇਰੇ ਨਾਲ।
ਦੇਖ ਪਲੀਜ਼ ਮੰਨਿਆ ਕਰ, ਤੈਨੂੰ ਜਾਣਾ ਪਏਗਾ, ਮੈਨੂੰ ਬਹੁਤ ਅਰਜੈਂਟ ਹੈ, ਨਹੀਂ ਤਾਂ ਮੈਂ ਤੈਨੂੰ ਪਤਾ ਪਹਿਲਾਂ ਵੀ ਤਾਂ ਤੇਰੇ ਨਾਲ ਜਾਣੀ ਹੈ ਨਾ।
ਚਲ ਠੀਕ ਹੈ, ਫਿਰ ਮੈਂ ਜਾਂਦੀ ਹਾਂ। ਓਕੇ ਬਾਏ, ਮਿਲਦੇ ਹਾਂ।
ਹਾਂ, ਓਕੇ ਬਾਏ, ਧਿਆਨ ਨਾਲ ਜਾਈ। ਹਾਂ, ਚਲੋ।
ਹਾਂ, ਵਧੀਆ ਬਹਾਨਾ ਲਾਇਆ ਤੁਸੀਂ।
ਸਹੀ ਹੈ ਸਰ।
ਚਲੋ ਠੀਕ ਹੈ, ਫਿਰ ਚੱਲੀਏ ਆਪਾਂ ਵੀ।
ਹਾਂ, ਓਕੇ, ਤੁਸੀਂ ਆਹ ਫਾਈਲਸ ਜਿਹੜੀਆਂ ਉੱਥੇ ਰੱਖ ਦਿਓ।
ਹਾਂ, ਫਿਰ ਸੁਬਾਹ ਕਰਵਾ ਲਾਂਗੇ ਇਹਨੂੰ ਕਾਪੀ।
ਤੇ ਹਾਂਜੀ ਹਾਂਜੀ, ਕੋਈ ਨਹੀਂ।
ਹਾਂ, ਚਲੋ ਆਪਾਂ ਚੱਲਦੇ ਹਾਂ ਫਿਰ।
ਹਾਂਜੀ ਸਰ, ਓਕੇ, ਮੈਂ ਫੋਨ ਲੈ ਆਵਾਂ?
ਚਲੋ ਆ ਜਾਓ। ਹਾਂ ਹਾਂ, ਤੁਸੀਂ ਫੋਨ ਲਿਆਓ।
ਓਕੇ।
ਓਕੇ। ਮੂਵੀ ਬਹੁਤ ਸੋਹਣੀ ਸੀ।
ਹਾਂਜੀ ਬਿਲਕੁਲ।
ਤੁਹਾਨੂੰ ਕਿਵੇਂ, ਠੀਕ ਲੱਗੀ ਨਾ?
ਹਾਂ, ਅੱਛੀ ਲੱਗੀ। ਵੈਸੇ ਮੈਂ ਸੋਚ ਰਹੀ ਸੀਗੀ ਕਿ ਜੇ ਆਪਾਂ ਥੋੜੇ ਦਿਨ ਫ੍ਰੀ ਹੋ ਕੇ ਕਿਤੇ ਬਾਹਰ ਚੱਲੀਏ ਆਊਟਿੰਗ ਤੇ,
ਚੱਲਦੇ ਹਾਂ।
ਹਨਾ?
ਹਾਂ, ਜ਼ਰੂਰ।
ਸ਼ਿਮਲੇ ਸਾਈਡ।
ਹਾਂ, ਉੱਧਰ ਜਾ ਚੱਲਦੇ ਹਾਂ। ਕੁੱਲੂ ਮਨਾਲੀ ਹੋ ਆਵਾਂਗੇ, ਨਾਲੇ ਸ਼ਿਮਲਾ ਹੋ ਆਵਾਂਗੇ, ਹਨਾ?
ਹਾਂਜੀ,
ਬਸ ਤੁਸੀਂ ਟਾਈਮ ਕੱਢ ਲਿਓ।
ਟਾਈਮ ਹੀ ਟਾਈਮ ਹੈ ਮੇਰੇ ਕੋਲ, ਤੁਸੀਂ ਹਾਂ ਕਰੋ ਬਸ।
ਮੇਰੀ ਤਾਂ ਹਾਂ ਹੀ ਹੈ ਜੀ।
ਸਾਰਾ ਦਿਨ ਨਾ ਕੰਮ ਕਰਦਿਆਂ ਦੇ ਗੋਡੇ ਦੁਖਣ ਲੱਗ ਗਏ, ਇੱਥੇ ਕੋਈ ਕਦਰ ਨਹੀਂ। ਸੋਚਿਆ ਸੀ ਵੀ ਬਹੂ ਆਊਗੀ, ਕੋਈ ਸੁੱਖ ਹੋ ਜਾਊਗਾ, ਮੁੰਡਾ ਜਿਹਾ ਵਿਆਹ ਕੇ ਸਮਾਂ ਸੁੱਖ ਦੀ ਥਾਂ ਤੇ ਦੁੱਖ ਹੋ ਗਿਆ।
ਮੈਂ ਤੁਹਾਨੂੰ ਉਹਦੇ ਵੀ ਕਿਹਾ।
ਸਾਰੇ ਧੰਦੇ ਛੱਡ ਕੇ ਤੁਰ ਜਾਂਦੀ ਹੈ ਮੌਜ ਨਾਲ।
ਫਿਰ ਤੇ ਕਿਹਾ ਤਾਂ ਸੀਗਾ ਵੀ ਆਪਾਂ ਕੋਈ ਉਹੋ ਜਿਹੀ ਕੁੜੀ ਦਾ ਰਿਸ਼ਤਾ ਲਵਾਂਗੇ ਜਿਹੜੀ ਕੋਈ ਆਪਦੇ ਘਰ ਦਾ ਕੰਮ ਕਰਦੀ ਹੋਵੇ।
ਹੁਣ ਇਹਦਾ ਕੀ ਮੈਨੂੰ ਪਤਾ ਸੀ।
ਪਤਾ ਸੀ।
ਲੈ, ਇੱਕ ਆ ਫੋਨਾਂ ਨੇ ਕੀਤੇ।
ਹੈਲੋ।
ਹੈਲੋ ਬਾਪੂ, ਦੀਪ ਬੋਲਦਾ ਮੈਂ।
ਹਾਂ ਦੀਪ ਬੋਲ ਪੁੱਤ, ਕਿਵੇਂ?
ਠੀਕ ਆ। ਉਹ ਆ ਗਈ ਘਰੇ ਪਾਲੀ?
ਆ ਗਈ ਵੀਰਾ, ਆਈ ਹੈ ਬੇਹਾ ਜਿਹਾ ਬੂਥੜ ਲੈ ਕੇ, ਪਤਾ ਨਹੀਂ ਕੀ ਗੱਲ ਹੈ, ਇੱਧਰ ਹੀ ਵੜ ਗਈ ਅੰਦਰੇ ਚੁੱਪ ਜੇ ਕਰਕੇ।
ਅੱਛਾ, ਮੈਂ
ਆਹੋ।
ਆਹੋ ਘਰੇ ਤਾਂ।
ਕਰਦਾ, ਕੋਈ ਨਹੀਂ, ਆ ਕੇ ਗੱਲ ਉਹਦੇ ਨਾਲ।
ਕੋਈ ਨਹੀਂ ਕੋਈ ਨਹੀਂ, ਆ ਜਾ ਆ ਜਾ।
ਠੀਕ।
ਕਰ ਲੈ ਗੱਲ, ਚਾਂਬਲੀ ਹੋਈ ਆ। ਜਾਂਦੀ ਨੂੰ ਪੱਕੀਆਂ ਪਕਾਈਆਂ ਮਿਲ ਜਾਂਦੀਆਂ ਨੇ, ਆਉਂਦੀ ਨੂੰ ਪੱਕੀਆਂ ਪਈਆਂ ਹੁੰਦੀਆਂ ਨੇ, ਝੋਲਸ ਲੈਂਦੇ ਆ ਦੋਨੇ ਟਾਈਮ ਵਧੀਆ। ਚੱਲ ਇਹਨੂੰ ਤਾਂ ਮੌਜ ਲੱਗੀ ਹੋਈ ਆ।
ਉਹ ਚੱਲ ਕੋਈ ਨਹੀਂ, ਮੁੰਡੇ ਕੋਲੇ ਨਾ ਬਾਹਲੀਆਂ ਗੱਲਾਂ ਮਾਰੀ ਕਿਤੇ, ਉਹਨੂੰ ਵੀ ਆ ਕੇ ਤਾਂ ਪਤਾ।
ਮੁੰਡੇ ਨੂੰ ਕਿਹੜਾ ਪਤਾ ਨਹੀਂ, ਮੁੰਡਾ ਨਿਆਣਾ ਹੈਗਾ, ਮੁੰਡਾ ਪੋਤੜਿਆਂ 'ਚ ਨਹੀਂ ਹੈਗਾ ਵੀ ਮੁੰਡੇ ਨੂੰ ਪਤਾ ਨਹੀਂ ਕਿਸੇ ਗੱਲ ਦਾ। ਮੁੰਡੇ ਨੂੰ ਸਾਰਾ ਪਤਾ ਹੈਗਾ, ਉੱਤੋਂ ਦੀ ਹੋ ਰਿਹਾ ਸਾਰਾ ਕੰਮ। ਜਿੰਨਾ ਚਿਰ ਬੋਲਦੇ ਨਹੀਂ ਨਾ, ਓਨਾ ਚਿਰ ਹੀ ਹੈ ਇਹ। ਜਿੱਦੇ ਬੋਲ ਪਏ ਸਾਰੀ ਖੱਦੋ ਉਧੜ ਜੂਗੀ। ਨਾਲੇ ਆਹ ਚੰਗਾ ਕੰਮ ਹੈ ਕੁੜੇ, ਤੇਰੇ ਕਿਉਂ ਹੱਦੇ ਹੋਈ ਪਈ ਹੈ ਜਮਾ।
ਕੀ ਹੋ ਗਿਆ ਮੰਮੀ ਜੀ?
ਮੈਂ ਕੀ ਗੱਲ ਭਾਈ, ਮੈਨੂੰ ਐਂ ਦੱਸ ਦੇ, ਅਸੀਂ ਕੋਈ ਨੌਕਰ ਰੱਖੇ ਹੋਇਆ ਤੇਰੇ?
ਨਹੀਂ ਮੰਮੀ ਜੀ, ਨੌਕਰ ਕਿਉਂ? ਇਹੀ ਜਿਹੀ ਕੀ ਗੱਲ ਹੋ ਗਈ?
ਐਂ ਕਰਦੇ ਜਿਵੇਂ ਤੈਨੂੰ ਪਤਾ ਹੀ ਨਹੀਂ। ਆਉਂਦੀ ਹੋਈ ਤੂੰ ਅੰਦਰ ਵੜ ਗਈ, ਚੱਕ ਕੇ ਫੋਨ ਬਹਿ ਗਈ। ਅੱਗ ਲੱਗਦੇ ਹੋਣਗੇ ਘਰ ਦੇ ਵਿੱਚ, ਕੰਮ ਵੀ ਹੋਣਗੇ ਕੋਈ।
ਮੰਮੀ ਜੀ, ਮੇਰਾ ਸਿਰ ਪਤਾ ਇੰਨਾ ਦਰਦ ਹੋ ਰਿਹਾ ਸੀ, ਮੈਨੂੰ ਤਾਂ ਇਸ ਵੀ ਤੁਸੀਂ ਮਾੜੀ ਮੋਟੀ ਚਾਹ ਬਣਾ ਕੇ ਦੋਗੇ ਮੈਨੂੰ। ਤੁਹਾਨੂੰ ਪਤਾ ਫਾਈਲਾਂ ਨੇ ਉੱਥੇ ਦਿਮਾਗ ਖਰਾਬ ਕਰ ਰੱਖਿਆ।
ਅੱਛਾ, ਮੈਂ ਤਾਂ ਸੋਚਿਆ ਹੀ ਲੈ ਭੁੱਲ ਗਈ ਮੈਂ ਤਾਂ ਕਾਮਲੀ, ਤੇਰੀਆਂ ਲੱਤਾਂ ਵੀ ਮੰਡਣੀਆਂ ਸੀ, ਤੂੰ ਥੱਕ ਗਈ ਹੋਵੇਂਗੀ ਆਉਂਦੀ ਆਉਂਦੀ।
ਨਹੀਂ ਨਹੀਂ ਮੰਮੀ ਜੀ, ਤੁਸੀਂ ਮੈਨੂੰ ਬੇਸ਼ਰਮੀ ਕਿਉਂ ਦੇ ਰਹੇ ਹੋ? ਮੈਂ ਸਾਰਾ ਕੰਮ ਕਰ ਲੈਂਦੀ ਹਾਂ, ਬਸ ਥੋੜਾ ਟਾਈਮ ਰੈਸਟ ਕਰ ਲਾਂ।
ਤੈਨੂੰ ਬੇਸ਼ਰਮੀ ਆਉਂਦੀ ਹੈ ਕੁੜੀ? ਹੈਗੀ ਹੈ ਤੇਰੇ ਕੋਲੇ ਬੇਸ਼ਰਮੀ ਮਾੜੀ ਮੋਟੀ?
ਮੰਮੀ ਜੀ, ਤੁਸੀਂ ਤਾਂ ਐਂ ਕਰ ਦਿਓ ਜਿਵੇਂ ਮੈਂ ਉੱਥੇ ਵਿਹਲੀ ਬਹਿ ਕੇ ਆਉਣੀ ਆ, ਤੁਹਾਨੂੰ ਪਤਾ ਉੱਥੇ ਵੀ ਕਿੰਨਾ ਕੰਮ ਹੁੰਦਾ ਗਾ।
ਫਿਰ ਨਾ ਜਾ ਜਦੋਂ ਔਖਾ ਹੈ ਕੰਮ, ਘਰ ਦੇ ਕੰਮ ਬਥੇਰੇ ਮੱਚਦੇ ਆ, ਕਰ ਲੈ। ਜਿਹਨੇ ਕਰਨੇ ਹੋਣ ਨਾ, ਘਰੇ ਹੀ ਨਹੀਂ ਮੁੱਕਦੇ ਕੰਮ, ਬਾਹਰ ਜਾਣ ਦੀ ਤਾਂ ਲੋੜ ਹੀ ਨਹੀਂ।
ਮੰਮੀ ਜੀ, ਤੁਹਾਨੂੰ ਪਤਾ ਕਿੰਨੀ ਮਿਹਨਤ ਕਰਕੇ ਮੈਂ ਜੌਬ ਲੈਤੀ ਹੈ, ਮੈਂ ਨਹੀਂ ਇਹਨੂੰ ਛੱਡਦੀ। ਜੌਬ ਕਿਤੇ ਧਰੀ ਪਈ ਹੈ, ਨਾਲੇ ਕੋਈ ਮਰਜ਼ੀ ਹੈ, ਹੁਣ ਉਹ ਆਪਦੇ ਪੈਰਾਂ ਸਿਰ ਹੋਣਾ ਚਾਹੀਦਾ ਕੁੜੀਆਂ ਨੂੰ ਤਾਂ ਖਾਸ ਕਰਕੇ।
ਨਾ ਫਿਰ ਤੈਨੂੰ ਚਾਹ ਬਣਾ ਕੇ ਦੇਣ ਨੂੰ ਮੈਂ ਤੇਰੇ ਬਾਪ ਦੀ ਨੌਕਰ ਰੱਖੀ ਹੋਈ ਆ?
ਮੰਮੀ ਜੀ ਨਾ ਬਣਾਓ, ਕੋਈ ਗੱਲ ਨਹੀਂ, ਮੈਂ ਆਪੇ ਬਣਾ ਲੈਂਦੀ ਹਾਂ ਉੱਠ ਕੇ।
ਮੈਂ ਕਿਹੜਾ ਬਣਾਉਣ ਲੱਗੀ ਆ? ਐਂ ਕਰਦੇ ਜਿਵੇਂ ਦੁੱਧ 'ਚ ਇਲਾਇਚੀਆਂ ਪਾਈ ਖੜੀਆਂ ਦੀ ਖਾਤਰ ਮੈਂ। ਲੈ ਲੋੜਾ ਆ ਗਿਆ ਜਮੀ, ਉੱਤੋਂ 10 ਸੁਣਾਉਂਦੀ ਆ ਕੁੜੇ, ਭੋਰਾ ਵੀ ਬੇਸ਼ਰਮੀ ਨਹੀਂ, ਆ ਕੇ ਚੱਕ ਕੇ ਡੀਕਰਾ ਜਾਵੇਗੀ। ਉਹ ਤੇ ਲੱਗੀ ਉਂਗਲਾਂ ਮਾਰਨ ਵੀ ਤੂੰ ਘਰ ਦੇ ਕੰਮ ਦੇਖ ਲੈ, ਕੋਈ ਪੁੱਛ ਲੈ, ਕੋਈ ਕੰਮ ਰਹਿੰਦਾ ਹੋਵੇ। ਨਿੱਜ ਜਾਣੀ ਐ ਤੜਕੇ ਤਾਂ ਚੱਲ ਵਗ ਜਾਨੀ ਐ, ਉੱਜੜ ਜਾਨੀ ਐ, ਹੁਣ ਤਾਂ ਕੋਈ ਕਰਾ ਦੇ ਧੰਦਾ ਨਾਲ। ਮੇਰੇ ਗੋਡੇ ਗਿੱਟਿਆਂ ਨਾਲ ਹੀ ਬੈਰ ਐ, ਮੈਂ ਹੀ ਫਿਰਦੀ ਰਹਾਂ ਪੁੱਤੜੀ ਸਾਰਾ ਦਿਨ ਕੰਮ ਕਰਦੀ।
ਹੂੰ
ਕੀ ਹੋ ਗਿਆ ਪਾਲੀ, ਠੀਕ ਆ ਨੂੰ?
ਹੂੰ, ਮੈਂ ਠੀਕ ਆ।
ਹਾਂ, ਕੀ ਕਰੀ ਜਾਂਦੀ ਆ ਫਿਰ, ਕੀ ਹੋ ਗਿਆ?
ਪਾਗਲਾ, I think ਤੁਸੀਂ ਡੈਡੀ ਬਣਨ ਵਾਲੇ ਹੋ।
ਲੈ ਸੱਚੀ?
ਹੂੰ।
ਹਾਏ ਓ ਰੱਬਾ, ਸ਼ੁਕਰ ਆ ਵਾਹਿਗੁਰੂ, ਕਦੋਂ ਦੀ ਵੇਟ ਕਰਦਾ ਸੀ ਆਹ ਦਿਨ ਦੀ, ਹੈਂ ਸੁਣ ਲਈ ਰੱਬ ਨੇ। ਚੱਲ ਤੂੰ ਹੁਣ ਫੁੱਲ ਰੈਸਟ ਕਰਨੀ ਆ, ਆਪਦੀ ਜੌਬ ਜੂਬ ਤੋਂ ਛੁੱਟੀ ਲੈ ਲੈ ਜਾਂ ਰਜਾਈ ਨੂੰ ਦੇ ਦੇ, ਹੁਣ ਘਰੇ ਰਹਿ ਤੂੰ।
ਤੁਸੀਂ ਆ ਕੀ ਕਹਿੰਦੇ ਹੋ, ਮੈਂ ਰੈਸਟ ਕਰਾਂ? ਮੈਂ ਉਹ ਨਹੀਂ ਰੈਸਟ ਕਰਨੀ। ਨਾਲੇ ਦੀਪ, ਮੈਂ ਜੌਬ ਨਹੀਂ ਛੱਡਣ ਵਾਲੀ, ਚਾਹੇ ਕੁਛ ਮਰਜ਼ੀ ਹੋ ਜੇ।
ਉਹ ਇੰਨਾ ਕੀ ਜ਼ਰੂਰੀ ਹੈ ਜੌਬ ਤੇ, ਤੂੰ ਆਪਣੀ ਸਿਹਤ ਵੱਲ ਤਾਂ ਦੇਖ ਲੈ ਯਾਰ।
ਯਾਰ ਕੁਛ ਨਹੀਂ ਹੁੰਦਾ ਮੈਨੂੰ, ਠੀਕ ਹੈ? ਜੌਬ ਮੇਰੇ ਲਈ ਸਭ ਤੋਂ ਪਹਿਲਾਂ, ਤੇਰੇ ਤੋਂ ਵੀ ਪਹਿਲਾਂ। ਫਿਰ ਕੀ ਹੋ ਗਿਆ?
ਐਡਾ ਵੱਡਾ ਕੀ ਹੈ ਉੱਥੇ ਤੇਰਾ?
ਦੀਪ, ਐਵੇਂ ਨਾ ਬੇਫਾਲਤੂ ਗੱਲਾਂ ਕਰਕੇ ਨਾ ਮੇਰਾ ਮੂਡ ਨਾ ਖਰਾਬ ਕਰੋ। ਜੇ ਤੁਹਾਨੂੰ ਇੱਕ ਵਾਰ ਕਹਿਤਾ, ਮੈਂ ਜੌਬ ਨਹੀਂ ਛੱਡ ਸਕਦੀ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜੇ।
ਯਾਰ ਇਹ ਕੀ ਗੱਲ ਹੈ? ਸਾਲਾ ਜੌਬ ਤੇ ਇਹੋ ਜਿਹਾ ਕੀ ਹੈ ਜਿਹੜਾ ਇਹ ਛੱਡਣ ਨੂੰ ਤਿਆਰ ਨਹੀਂ? ਕਿਤੇ ਹੋਰ ਹੀ ਤਾਂ ਨਹੀਂ ਕੋਈ ਖਿਚੜੀ ਪੱਕੀ ਜਾਂਦੀ? ਨਾਲੇ ਇਹਦੀ ਸਹੇਲੀ ਜੀ ਨੂੰ ਮੈਂ ਕਿੰਨੇ ਵਾਰੀ ਦੇਖ ਲਿਆ, ਕਿਸੇ ਨਾ ਕਿਸੇ ਨਾਲ ਫਿਰਦੀ ਹੁੰਦੀ ਹੈ। ਕਿਤੇ ਇਹ ਵੀ ਤਾਂ ਨਹੀਂ ਉਹਦੇ ਵਾਲੇ ਕੰਮ ਕਰੀ ਜਾਂਦੀ? ਚਲੋ ਦੇਖਦੇ ਹਾਂ।
ਲੈ ਬਹੂ ਵੀ ਬਹੁਤ ਹਿੰਡ ਦੀ ਪੱਕੀ ਹੈ, ਨਾਲੇ ਮੁੰਡਾ ਕਹਿੰਦਾ ਹੈ ਵੀ ਤੂੰ ਨਾ ਜਾ ਕਰ।
ਮੰਮੀ,
ਹਾਂ,
ਮੰਮੀ, ਇਹ ਤਾਂ ਤੁਹਾਨੂੰ ਪਤਾ ਹੀ ਹੋਣਾ ਹੈ ਹਨਾ, ਵਧਾਈ ਵਾਲੀ ਗੱਲ ਹੋ ਗਈ।
ਪਤਾ ਹੈ ਮੈਨੂੰ। ਹਾਂ, ਹੋ ਗਈ, ਤੂੰ ਡੈਡੀ ਬਣਨ ਵਾਲਾ।
ਹੋਰ ਤੁਸੀਂ ਵੀ ਦਾਦਾ ਦਾਦੀ ਬਣਨ ਵਾਲੇ ਹੋ।
ਚੰਗੀ ਗੱਲ ਹੈ।
ਹੋਰ ਹੋਰ ਵਧਾਈਆਂ ਪੁੱਤ।
ਹਾਂ, ਪਰ ਮੰਮੀ ਮੈਂ ਉਹਨੂੰ ਕਿਹਾ ਸੀ, ਉਹ ਜੋਬ ਪਤਾ ਨਹੀਂ ਕਿਉਂ ਨਹੀਂ ਛੱਡਦੀ।
ਹਾਂ
ਮੈਂ ਕਿਹਾ ਸੀ, ਮੈਂ ਹੁਣ ਤੇਰੀ ਹਾਲਤ ਦੇਖ ਲੈ, ਮੈਂ ਕਿਹਾ ਤੂੰ ਸਿਹਤ ਆਪਦਾ ਧਿਆਨ ਰੱਖ, ਮੈਂ ਤੂੰ ਬਹਿ ਜਾ ਕਰੇ।
ਉਹੀ ਗੱਲਾਂ ਕਰੀ ਜਾਂਦੇ ਆ ਭਾਈ, ਅਸੀਂ ਵੀ ਇਹੀ ਗੱਲਾਂ ਕਰੀ ਜਾਂਦੇ ਆ ਵੀ ਤੂੰ ਹੁਣ ਕੰਮ ਛੱਡ ਦੇ ਭਾਈ, ਘਰੇ ਰਹਿ।
ਬੇ ਪੁੱਤ,
ਹੁਣ ਕਰਾਂ ਕੀ ਮੈਂ? ਨਾ ਤਾਂ ਉਹਦੇ ਨਾਲ ਧੱਕਾ ਕਰ ਸਕਦਾ।
ਹੁਣ ਕਹੀਏ ਕੀ? ਮੈਂ ਤਾਂ ਭਾਈ ਅੰਦਰੋਂ ਅੰਦਰ ਹੀ ਪਹਿਲਾਂ ਜ਼ੋਰ ਲਾ ਲਿਆ ਵੜਿਆ ਵੜਿਆ ਕੇ ਕਹਿ ਕੇ ਵੀ ਭਾਈ ਆਪਣੇ ਬਥੇਰਾ ਕੁਛ ਹੈ, ਰੱਬ ਦਾ ਦਿੱਤਾ, ਕਾਸੇ ਦਾ ਘਾਟਾ ਨਹੀਂ। ਕੀ ਮੰਗਦੇ ਤੂੰ? ਆ ਡਿਊਟੀਆਂ ਡਿਊਟੀਆਂ 'ਚ ਕੁਛ ਨਹੀਂ ਰੱਖਿਆ, ਘਰ ਦੇ ਕੰਮ ਸਾਂਭ ਲੈ, ਉਹੀ ਬਥੇਰੇ ਆ। ਹੁਣ ਮੈਨੂੰ ਤਾਂ ਉਹੀ ਗੱਲ ਹੈਗੀ, ਫਿਰ ਪੁੱਤ ਕਹੇਗਾ ਵੀ ਸੱਸਾਂ ਵਾਲੀਆਂ ਗੱਲਾਂ ਕਰਦੀ ਐ। ਸੋਚਿਆ ਤਾਂ ਇਹਦੀ ਵੀ ਸੁੱਖ ਹੋਊਗਾ, ਫਿਰ ਮੇਰੇ ਤਾਂ ਗਲ ਤੰਦਾਲ ਉਹੀ ਐ, ਮੈਨੂੰ ਤਾਂ ਕੋਈ ਫਾਇਦਾ ਨਾ ਹੋਇਆ। ਇਹ ਨਹੀਂ ਮੰਨਦੀ ਭਾਈ, ਇਹਦਾ ਜਿੰਨਾ ਮਰਜ਼ੀ ਕਹਿ ਲੈ, ਇਹ ਤਾਂ ਕਹਿੰਦੀ ਮੈਂ ਤਾਂ ਡਿਊਟੀ ਕਰਨੀ ਹੋਈ ਕਰਨੀ ਹੈ।
ਮੈਨੂੰ ਤਾਂ ਆਪ ਡਰ ਲੱਗਦਾ ਮਾਂ, ਬਾਹਰੋਂ ਸੌ ਕੁਛ ਸੁਣਨ ਨੂੰ ਮਿਲਦਾ ਕਿਤੇ।
ਹੈਂ,
ਹੈਂ, ਹੋਰ ਕੀ,
ਕੀ ਸੁਣਨ ਨੂੰ ਮਿਲ ਗਿਆ ਤੈਨੂੰ?
ਉਹ ਇਹਦੇ ਬਾਰੇ ਨਹੀਂ, ਲੋਕਾਂ ਬਾਰੇ ਕਹਿਣਾ ਮੈਂ ਤਾਂ। ਮੈਨੂੰ ਡਰ ਲੱਗਦਾ ਇਹ ਗੱਲਾਂ ਸੁਣ ਕੇ।
ਲੋਕਾਂ ਦਾ ਕੀ ਮੂੰਹ ਫੜ ਲੈਣਾ ਭਾਈ, ਇਹ ਤਾਂ ਗੱਲ ਤੇਰੀ ਸਿਆਣੀ ਹੈ, ਪਰ ਹੁਣ ਜਦੋਂ ਅੱਖ ਹੀ ਨਹੀਂ ਲੱਗਦੀ, ਪਤਾ ਨਹੀਂ ਕੀ ਗੱਲ ਹੈ, ਬਸ ਉਹ ਮਾਪਿਆਂ ਨੇ ਪੜ੍ਹਾਤੀ, ਉਹੀ ਦਿਮਾਗ 'ਚ ਚੜੀ ਪਈ ਹੈ, ਮੈਂ ਤਾਂ ਨੌਕਰੀ ਹੋਈ ਕਰਨੀ ਹੈ।
ਇੱਕ ਇਹਦੀ ਸਹੇਲੀ ਜੀ ਆ, ਉਹ ਜਿਹੜੀ ਆਉਂਦੀ ਹੁੰਦੀ ਆ, ਉਸੇ ਨਾਲ ਹੀ ਵੱਧ ਵਰਤਦਾ। ਉਹ ਤਾਂ ਮੈਨੂੰ ਜਮਾਂ ਨਹੀਂ ਪਸੰਦ ਹੈਗੀ।
ਫਿਰ ਇਹਨੂੰ ਕਹਿ ਦੇ ਵੀ ਭਾਈ ਡਿਊਟੀ ਕਰਨੀ ਹੈ ਤਾਂ ਆਪਦਾ ਹਿਸਾਬ ਨਾਲ ਰਹਿ, ਸਾਡੇ ਕਹਿਣੇ 'ਚ ਵੀ ਚੱਲਣਾ ਪਊ, ਚੱਲ ਕਰੀ ਜਾ ਡਿਊਟੀ। ਜੇ ਤੈਨੂੰ ਪੁੱਤ ਉਹ ਨਹੀਂ ਚੰਗੀ ਲੱਗਦੀ ਤਾਂ ਇਹਨੂੰ ਕਹਿ ਵੀ ਉਹਦੇ ਨਾਲ ਨਹੀਂ ਤਾਂ ਰਲਣਾ।
ਮੇਰੀ ਕਿਹੜਾ ਮੰਨਦੀ ਐ, 100 ਵਾਰੀ ਤਾਂ ਕਹਿਤਾ।
ਨਾ ਫਿਰ ਇਹ ਕਿਹੜਾ ਜ਼ਿਆਦੇ ਕਹੂ, ਤੂੰ ਕਹਿ ਦੇ ਵੀ ਭਾਈ ਉਹਦੇ ਨਾਲ ਨਾ ਜਾਇਆ ਕਰ।
ਹਾਂ ਲੈ ਦੇਖ ਲੈ, ਤੇਰੇ ਪਿਓ ਗੱਲਾਂ ਤਾਂ ਐਂ ਕਰਦਾ ਜਿਵੇਂ ਮੇਰੀ ਤਾਂ ਉਹ ਪਹਿਲੇ ਬੋਲ ਹੀ ਸੁਣ ਲੈਂਦੀ ਹੈ।
ਉਹ ਕਹਿ ਕੇ ਤਾਂ ਦੇਖ ਲੈ ਇੱਕ ਵਾਰੀ ਵੀ ਭਾਈ ਮੁੰਡਾ ਰਾਜੀ ਨਹੀਂ ਹੈਗਾ, ਉਹਨੂੰ ਨਾਲ ਤੂੰ ਨਾਲ ਨਾ ਲਿਆਇਆ ਕਰ।
ਚੱਲ ਬਾਪੂ ਮੈਂ ਹੀ ਕਹੂੰਗਾ, ਕੋਈ ਨਹੀਂ।
ਹਿੰਡਣ ਹੈ ਉਹ, ਹਿੰਡਣਾ ਨਹੀਂ ਮੰਨਦੀ, ਬਥੇਰਾ ਮਨਾ ਲਿਆ। ਮੈਂ ਤਾਂ ਤਾਂ ਨਹੀਂ ਬੋਲਦੀ ਉੱਚਾ, ਮੈਂ ਕਿਹਾ ਦੋਹਾਂ ਜੀਆਂ 'ਚ ਲੜਾਈ ਹੋਊਗੀ, ਫਿਰ ਅਗਲਾ ਕਹਿੰਦਾ ਕੱਲਾ ਪੁੱਤ ਹੈ, ਕੱਲੀ ਨੂੰਹ ਹੈ, ਕੱਟੇ ਨਹੀਂ ਜਾਂਦਾ ਇਹਨਾਂ ਤੋਂ।
ਆਹੋ
ਉਹ ਚੱਲ ਹੋਰ ਤਾਂ ਕੋਈ ਨਹੀਂ, ਮੈਨੂੰ ਐ ਸੀ ਮੈਂ ਹੁਣ ਸਿਹਤ ਇਹਦੀ ਖਰਾਬ ਆ, ਚੱਲ ਛੁੱਟੀ ਲੈ ਲੈ, ਨਹੀਂ ਉਹ ਕਰਦੀ। ਕਹਿੰਦੀ ਮੈਂ ਤਾਂ ਜਾਊਂਗੀ ਜਾਊਂਗੀ। ਲੈ
ਫਿਰ ਹੁਣ ਇਸ ਗੱਲ ਦਾ ਕੋਈ ਇਲਾਜ ਹੈ ਪੁੱਤ? ਹੁਣ ਕਰੀਏ ਕੀ ਜਦੋਂ ਉੱਤੋਂ ਦੀ ਹੋ ਕੇ ਜਾਂਦੀ ਹੈ? ਕਿਵੇਂ ਰੋਕੀਏ? ਜਾਂ ਤਾਂ ਭਾਈ ਲੜ ਕੇ ਰੋਕਿਆ ਜਾਊਗਾ, ਊਂ ਤਾਂ ਉਹ ਵੜਿਆ ਕੇ ਤਾਂ ਰੁਕਦੀ ਨਹੀਂ, 20 ਵਾਰੀ ਕਹਿ ਤਾ।
ਚੱਲ ਕੋਈ ਇੱਕ ਅੱਧੀ ਵਾਰ ਤਾਂ ਗੱਲ ਕਰਕੇ ਦੇਖ, ਜਦੋਂ ਮੁੰਡਾ ਵੀ ਕਹਿੰਦਾ ਆਪਾਂ ਵੀ ਕਹਿੰਦੇ ਆ ਵੀ ਛੁੱਟੀਆਂ ਲੈ ਲੈ 10-15।
ਚੱਲ ਕੋਈ ਨਹੀਂ ਬਾਪੂ, ਮੈਂ ਕਰਦਾ ਗੱਲ, ਮੈਂ ਉਹਦੇ ਦਫ਼ਤਰ ਹੀ ਜਾ ਕੇ ਆਉਣਾ ਅੱਜ। ਹਾਂ, ਜਾ ਕੇ ਆਉਣਾ।
ਹਾਂ ਪੁੱਤ।
ਟਕਿਆਈ ਨਾਲ ਗੱਲ ਕਰੀ ਪੁੱਤ।
ਕੋਈ ਨਹੀਂ ਮੈਂ ਕੋਈ।
ਆਹੋ, ਭੱਖੀ ਨਾ ਜਾਵੇ।
ਕੀ ਕੀਤਾ ਜਾਵੇ?
ਅੱਗੇ 10-15 ਛੁੱਟੀਆਂ ਲੈ ਲੈ। ਮੈਂ ਐਵੇਂ ਕਹਿੰਦੀ ਹਾਂ, ਕਾਮਲਾਈਆਂ ਤੂੰ ਵੀ ਛੁੱਟੀਆਂ ਨਾਲ ਕੀ ਬਣਦਾ? ਛੁੱਟੀ ਤਾਂ ਜੇ 10 ਦਿਨਾਂ ਦੀ ਲੈ ਲਈ, ਫੇਰ ਵੀ 10 ਦਿਨਾਂ ਤੋਂ ਬਾਅਦ ਜਾਣਾ ਪਊਗਾ।
ਉਹ ਚੱਲ ਜਿੰਨਾ ਚਿਰ ਆਹ ਢਿੱਲ ਮਾਸਾ ਉਨੇ ਦਿਨ ਤਾਂ ਰਹੇ ਪਏ, ਹੁਣ ਤਾਂ ਹੁਣ ਦੀਂਦੇ ਹੀ ਆ, ਹੁਣ ਨੌਕਰੀ ਤਾਂ ਛੱਡਣ ਨਹੀਂ ਲੱਗੀ ਉਹ ਤੁਹਾਡੇ ਕਹੇ ਤੋਂ।
ਜੇ ਤੂੰ ਵੀ ਨਾਲ ਇੰਨੀ ਕੁ ਗੱਲ ਕਹਿ ਦੇ ਨਾ ਵੀ ਭਾਈ ਸਾਨੂੰ ਤਾਂ ਲੋੜ ਨਹੀਂ ਤੇਰੀ ਨੌਕਰੀ ਦੀ, ਸਾਨੂੰ ਤਾਂ ਘਰ ਦੇ ਕੰਮ ਚਾਹੀਦੇ ਨੇ, ਉਹ ਕਰ ਲੈ।
ਉਹ ਮੈਂ ਇਹ ਗੱਲ ਸੋਚਦਾ, ਜੇ ਮੈਂ ਕਹੂੰ ਨਾ ਇਹ ਗੱਲ ਗਾਹਾਂ ਵਾਜੂ, ਅਗਲਾ ਕਹੂ ਬਾਪੂ ਪੰਗੇ ਲੈਂਦਾ।
ਕਿਉਂ ਖਾ ਕੇ ਕਾਹਤੋਂ ਨਹੀਂ ਆਏ ਤੁਸੀਂ ਕੁਛ?
ਭੁੱਖ ਵੀ ਬਾਹਲੀ ਲੱਗੀ ਹੈ। ਉਹ ਬਸ ਤੈਨੂੰ ਮੇਰੀ ਸੱਸ ਇਦਾਂ ਦੀ ਹੈਗੀ।
ਅੱਛਾ, ਹਾਂ, ਚਲੋ।
ਬਸ ਕੀ ਦੱਸਾਂ ਤੁਹਾਨੂੰ, ਐ ਹੁੰਦਾ ਗਾ ਵੀ ਸਵੇਰੇ ਸਵੇਰੇ।
ਹੂੰ।
ਹੁਣ ਇਹ ਕਿੱਧਰੋਂ ਆ ਗਿਆ?
ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੈਡਮ ਜੀ, ਤੁਸੀਂ ਉਰੇ ਕਿਵੇਂ ਖੜੇ ਹੋ?
ਬਸ ਉਹ ਵੈਸੇ ਹੀ।
ਤੁਹਾਨੂੰ ਮੈਡਮ ਮੈਂ ਡ੍ਰੌਪ ਕਰ ਦਿੰਦਾ।
ਨਹੀਂ ਨਹੀਂ ਸਰ, ਕੋਈ ਗੱਲ ਨਹੀਂ, ਅਸੀਂ ਚਲੇ ਜਾਂਗੇ।
ਅਸੀਂ ਚਲੇ ਜਾਵਾਂਗੇ।
ਮੈਡਮ, ਤੁਸੀਂ ਐਂ ਕਿਉਂ ਕਰ ਰਹੇ ਹੋ ਜੀ? ਤੁਸੀਂ ਆ ਤਾਂ ਜਾਓ ਨਾ, ਤੁਹਾਨੂੰ ਮੈਂ ਘਰ ਤੱਕ ਛੱਡ ਦਿੰਦਾ।
ਹਾਂ ਚਲੋ, ਚੱਲਦੇ ਆ ਫਿਰ ਤਾਂ ਨਾ।
ਨਹੀਂ, ਬੱਸ ਆ ਜਾਊਗੀ, ਕੋਈ ਗੱਲ ਨਹੀਂ।
ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋਇਆ ਪਾਲੀ, ਚੱਲਦੇ ਆ, ਉਹ ਇੰਨਾ ਬੋਲ ਰਹੇ ਨੇ ਆਪਾਂ ਨੂੰ, ਚੱਲਦੇ ਆ, ਕੋਈ ਗੱਲ ਨਹੀਂ ਸਰ।
ਮੈਡਮ, ਬੱਸਾਂ ਦੀ ਹੜਤਾਲ ਚੱਲਦੀ ਆ, ਤੁਹਾਨੂੰ ਮੈਂ ਡ੍ਰੌਪ ਕਰ ਦਿੰਦਾ, ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਹਾਂ ਚਲੋ ਠੀਕ ਹੈ, ਆ ਜਾ।
ਤੂੰ ਅੱਗੇ ਬੈਠ ਜਾ।
ਨਹੀਂ ਨਹੀਂ, ਤੂੰ ਅੱਗੇ ਬੈਠ, ਐਕਚੁਅਲੀ ਮੈਂ ਨਾ ਫੋਨ ਤੇ ਗੱਲ ਕਰਨੀ ਹੈ। ਬੈਠ ਜਾਣਾ ਯਾਰ ਪਾਲੀ।
ਮੈਡਮ ਜੀ, ਤੁਸੀਂ ਅੱਗੇ ਆ ਜਾਓ। ਐ ਤਾਂ ਮੈਂ ਐਂ ਲੱਗੂਗਾ ਜਿਵੇਂ ਡਰਾਈਵਰ ਹੁੰਨਾ।
ਮੰਮੀ
ਦੀਪ, ਦੀਪ, ਕੀ ਗੱਲ ਹੋ ਗਈ ਪੁੱਤ?
ਚਾੜਤਾ ਜਾਂਦੋ ਨੇ ਤਾਂ ਉਹੀ ਗੱਲ ਹੋ ਗਈ ਜੀ ਤੋਂ ਡਰ ਸੀ।
ਕਿਹੜਾ ਚੰਦ ਚਾੜਤਾ?
ਮੈਂ ਤਾਂ ਰਾਹ 'ਚ ਦੇਖਿਆ ਕਿਸੇ ਮੁੰਡੇ ਨਾਲ ਬੈਠੀ ਜਾਂਦੀ ਸੀ।
ਅੱਛਾ, ਤੇ ਫੇਰ ਪੁੱਤ ਤੂੰ ਗੱਲ ਨਹੀਂ ਕੀਤੀ ਉਹਦੇ ਨਾਲ?
ਹਾਂ, ਗੱਲ ਖੜੇ ਨਹੀਂ, ਗੱਡੀ 'ਚ ਤਾਂ ਐ ਲੰਘੇ ਉਹ, ਨਾਲ ਉਹ ਸੀ ਉਹਦੀ ਸਹੇਲੀ ਜੀ,
ਵੀ ਕੀ ਹੋ ਗਿਆ ਪੁੱਤ?
ਕਿਸੇ ਮੁੰਡੇ ਨਾਲ ਬੈਠੀ ਜਾਂਦੀ ਸੀ ਮਾਤਾ।
ਆ ਜਾ, ਜਿਹੜਾ ਕੁਛ ਹੋਣਾ ਸੀ ਹੋ ਗਿਆ, ਉੱਥੇ ਬੈਠ ਕੇ ਗੱਲ ਕਰ।
ਹੋਣਾ ਕੀ ਹੈ, ਮੇਰੇ ਤਾਂ ਘਰ ਪੱਟਿਆ ਗਿਆ।
ਕਰ ਲੈਨੇ ਆ ਗੱਲ, ਕੋਈ ਨਹੀਂ, ਬਹਿ ਜਾ।
ਵੇ ਮੈਨੂੰ ਐਂ ਦੱਸ, ਕਿਤੇ ਕਈ ਵਾਰੀ ਪੁੱਤ ਅੱਖੀਂ ਦੇਖ ਕੇ ਵੀ ਧੋਖਾ ਹੋ ਜਾਂਦਾ ਹੈ।
ਕੁਛ ਇੱਕ ਮੈਂ ਉਦੋਂ ਵੀ ਦੇਖਿਆ ਉਹ ਮੁੰਡੇ ਨਾਲ, ਮੈਂ ਉਹਨੂੰ ਬੁਲਾਉਣਾ ਉਰੇ।
ਕੋਈ ਰਿਸ਼ਤੇਦਾਰੀ ਨਾ ਹੋਵੇ ਆਪਣਾ।
ਕਈ ਵਾਰੀ ਕੋਈ
ਮੈਂ ਜਾਣਦਾ ਨਹੀਂ ਰਿਸ਼ਤੇਦਾਰਾਂ ਨੂੰ।
ਤਾਂ ਕੋਈ ਨਾ, ਮੈਂ ਕਹਿੰਦੀ ਵੀ ਕੋਈ ਜਾ
ਕੋਈ ਨਹੀਂ, ਘਬਰਾ ਨਾ ਪੁੱਤ, ਸਹਿਜ ਮਤੇ ਗੱਲ।
ਹਾਂ ਪਹਿਲੇ ਕਿੱਥੇ ਆ ਤੂੰ? ਦਫ਼ਤਰ ਮੈਨੂੰ ਨਹੀਂ ਪਤਾ, ਮਿੰਟ 'ਚ ਘਰੇ ਆ ਜਾ ਤੂੰ। ਨਹੀਂ ਮੈਂ ਤੇਰੇ ਪੇਕੇ ਫੋਨ ਕਰਦਾ। ਮੈਂ ਕੁਛ ਨਹੀਂ ਸੁਣਨਾ ਯਾਰ, ਤੂੰ ਘਰੇ ਆ ਜਾ।
ਮੈਨੂੰ ਫੜਾ ਦੇ,
ਬਸ ਘਰੇ ਆ ਜਾ ਤੂੰ।
ਸ਼ਾਂਤੀ ਨਾਲ ਗੱਲ ਕਰ ਲੈ ਪੁੱਤ।
ਉਹ ਹਜੇ ਵੀ ਸ਼ਾਂਤੀ ਰਹਿ ਗਈ, ਉਹ ਮੁੰਡਿਆਂ ਨਾਲ ਫਿਰਦੀ ਹੈ ਤੁਰੀ।
ਕੋਈ ਨਹੀਂ, ਕੋਈ ਨਹੀਂ, ਤੂੰ ਘਬਰਾ ਨਾ ਪੁੱਤ।
ਕੋਈ ਨਾ ਫਿਰ ਮੈਂ ਕਹਿੰਦੀ ਵੀ ਹੁਣ ਤੇਰਾ ਭੜਕਣ ਨਾਲ ਕੁਛ ਨਹੀਂ ਬਣਦਾ, ਹੁਣ ਘਰੇ ਆ ਜਾਂਦੇ ਬੈਤਲ ਦਿੱਤੀ ਨੂੰ ਇੱਥੇ ਗੁੱਤਨੀ ਫੜ ਕੇ ਪੁੱਛਾਂਗੇ।
ਹਾਂ, ਫਿਰ ਕੋਈ ਨਹੀਂ, ਕਰ ਲਾਂਗੇ ਗੱਲ, ਘਰੇ ਤਾਂ ਆ ਜਾਂਦੇ।
ਕੀ ਘਾਟ ਸੀ ਮੇਰੇ 'ਚ?
ਬਸ ਕੋਈ ਨਹੀਂ, ਤੂੰ ਮਾੜਾ ਜਿਹਾ ਸ਼ਾਂਤੀ ਚ ਰਹਿ।
ਮਾੜੀ ਕਿਸਮਤ ਆਪਣੀ ਜਿਹੜੀ ਇਹੀ ਜੀ ਟੱਕਰੀ ਆਪਾਂ ਨੂੰ।
ਕੋਈ ਚੱਲ ਕੋਈ ਨਹੀਂ, ਤੂੰ ਵੀ ਬਲਦੀ ਤੇ ਤੇਲ ਨਾ ਪਾਇਆ ਕਰ।
ਮੈਨੂੰ ਰੋਕ ਕੇ ਉਹਨੂੰ ਆਉਣ ਦੇ, ਉਹਨੂੰ ਮੈਂ ਦੱਸੂ ਉਹਨੂੰ ਪਤਾ।
ਕੋਈ ਨਹੀਂ ਪੁੱਤ, ਪਹਿਲਾਂ ਤਾਂ ਆਪਾਂ ਗੱਲ ਕਰਾਂ।
ਨਹੀਂ ਰੋਕ, ਮੈਂ ਬਲਦੀ ਤੇਲ ਨਹੀਂ ਪਾਉਂਦੀ, ਮੇਰੀ ਗੱਲ ਹੀ ਨਹੀਂ ਸੁਣਦਾ। ਤੂੰ ਵੀ ਜੇ ਮਾੜੇ ਡਟ ਕੇ ਕਹਿੰਦਾ ਵੀ ਕੁੜੀਏ ਸਾਨੂੰ ਤੇਰੀ ਡਿਊਟੀ ਦੀ ਲੋੜ ਨਹੀਂ, ਆਹ ਕੰਮ ਨਹੀਂ ਸੀ ਹੁੰਦੇ।
ਦੇਖ ਰਕਾਨ ਹਜੇ ਵੀ ਹੱਸਦੀ ਆਉਂਦੀ ਹੈ। ਹਾਂਜੀ ਮੈਡਮ ਜੀ, ਕਿੱਧਰ ਫਿਰਦੇ ਹੋ?
ਕਿਧਰੇ ਨਹੀਂ ਜੀ, ਮੈਂ ਤਾਂ ਜੌਬ ਤੇ ਗਈ ਸੀ।
ਜੌਬ ਤੇ ਕਾਹਤੇ ਗਈ ਸੀ? ਫਿਰਦੀ ਤਾਂ ਗੱਡੀਆਂ ਤੇ ਸੀ ਤੂੰ।
ਉਹ ਤਾਂ ਦੀਪ, ਸਾਡੀ ਨਾ ਬੱਸ ਲੰਘ ਗਈ ਸੀਗੀ, ਤਾਂ ਕਰਕੇ ਫਿਰ।
ਤੂੰ ਨਾ ਮੈਨੂੰ ਪਾਗਲ ਨਾ ਬਣਾ, ਖੋਲ ਲਓ ਕਹਿੰਦਾ ਕੀ ਹੈ?
ਲੋਕ ਤੁਹਾਨੂੰ ਪਤਾ ਤਾਂ ਹੈਗਾ, ਉਹੀ ਹੈ ਲੋਕ।
ਆ ਪਤਾ ਨਹੀਂ ਕਿਹਦੇ ਕਿਹਦੇ ਨੰਬਰ ਰੱਖ ਛੱਡੇ ਨੇ।
ਕਿਸੇ ਦਾ ਨਹੀਂ, ਆਫਿਸ ਵਾਲਿਆਂ ਦਾ ਨੰਬਰ ਹੈ ਦੀਪ।
ਉਹ ਤੂੰ ਮੈਨੂੰ ਪਾਗਲ ਨਾ ਬਣਾ, ਨਾ ਝੂਠ ਬੋਲ।
ਕੀ ਪਾਗਲ?
ਉਹ ਗੰਜਾ ਜਿਹਾ ਕਦੇ ਕਿਸੇ ਨੂੰ ਲਈ ਫਿਰਦਾ ਹੁੰਦਾ, ਕਦੇ ਕਿਸੇ ਨੂੰ, ਦੋਨੀ ਉਹਦੇ ਨਾਲ ਫਿਰਦੀ ਹੋ ਤੁਸੀਂ।
ਮੈਂ ਉਹਨੂੰ ਭਰਾ ਕਹਿ ਕੇ ਬੁਲਾਉਣੀ ਹੈਗੀ।
ਹਾਂ ਪਤਾ ਕਿਹੜਾ ਭਰਾ ਕਹਿ ਕੇ ਬੁਲਾਉਣੀ ਐ। ਪੂਰੇ ਬੈਠੀ ਜਾਂਦੀ ਸੀ ਉਹਦੇ ਨਾਲ, ਤੈਨੂੰ ਸ਼ਰਮ ਨਹੀਂ ਹੈ?
ਦੀਪ ਨਹੀਂ, ਨਹੀਂ।
ਤੈਨੂੰ ਹੋਰਾਂ ਵੀ ਸ਼ਰਮ ਨਹੀਂ ਹੈ?
ਬੇ ਖੜ, ਕੀ ਹੋ ਗਿਆ?
ਨਾ ਹੁਣ ਛਡਾਉਣ ਵੀ ਲੱਗੇ ਏਡੀ ਛੇਤੀ।
ਫਿਰ ਕੋਈ ਨਾ, ਤੂੰ ਐ
ਮਾਰਨੀ ਤਾਂ ਨਹੀਂ ਪੁੱਤ।
ਮੰਮੀ, ਮੰਮੀ ਪੇਟ ਦਰਦ ਹੋ ਰਿਹਾ।
ਕੀ ਹੋ ਗਿਆ ਪੁੱਤ?
ਤੂੰ ਕਿਵੇਂ ਪੁੱਤ ਪੁੱਤ ਕਰੀ ਜਾਂਦੀ ਐ, ਦੋ ਮਾਰੇ ਦੇ
ਇਹ ਜਾਣਿਆ ਤੈਨੂੰ ਇਹ ਨਹੀਂ ਪਤਾ ਹੈਗਾ ਕਿਸ ਹਾਲ ਹੈ ਇਹ।
ਹਾਲ ਹੋਈ ਜਾਵੇ ਉਦੋਂ ਨਹੀਂ ਦਿਖਦਾ ਜੋ ਮੁੰਡੇ ਨਾਲ ਬਹਿ ਕੇ ਜਾਂਦੀ ਐ।
ਮਾਰੀ ਪੈਣਾ ਐ ਨਹੀਂ ਦੇਖਦਾ ਵੀ ਕਿਵੇਂ ਮਾਰਨਾ ਕਿਵੇਂ ਨਾ, ਫਿਰ ਮੂੰਹ ਨਾਲ ਨਹੀਂ ਗੱਲ ਪੁੱਛ ਮਾਰੂ ਮੈਂ ਨਾਸਾ ਤੇ, ਚੱਲ ਪੁੱਛ ਲਾਂਗੇ ਆਪੇ।
ਹੁਣ ਮੈਨੂੰ ਲਾਗੇ ਬੋਲਣ ਤੁਸੀਂ, ਮੂੰਹ ਮਾਰ ਦੂੰ ਹੁਣ ਕਿਵੇਂ ਲਾਗੇ ਕਰਨ, ਉਹਦੀ ਸਾਈਡ ਤੇ ਹੋ ਕੇ ਖੜ ਗਏ।
ਪੁੱਤ ਕੀ ਗੱਲ ਹੋ ਗਈ? ਹੁਣ ਮੋਟਰਸਾਈਕਲ ਚੱਕ ਕੇ ਨੂੰ ਡਾਕਟਰ ਦੇ ਲੈ ਕੇ ਜਾ।
ਮੈਂ ਮੂੰਹ ਨਹੀਂ ਲੈ ਕੇ ਜਾਂਦਾ,
ਉਹ ਸੱਟ ਵੱਜੀ ਉਹਦੇ।
ਮਾਰੀ ਪੈਣਾ ਬੇੜਾ ਬਹਿ ਜੂ ਜਮਾ।
ਬੈਠਾ ਹੀ ਪਿਆ ਬੇੜਾ ਮੇਰਾ ਤਾਂ ਘਰ ਉੱਜੜ ਗਿਆ, ਫਿਰਦੀ ਤਾਂ ਲੋਕਾਂ ਨਾਲ ਇਹ।
ਦੇਖ ਹੋ ਗਿਆ। ਇਹ ਤਾਂ ਹੈਗਾ ਜਿਹੜਾ ਜਿਹਾ ਹੈਗਾ ਮਾਮਲਾ, ਤੂੰ ਤਾਂ ਸਿਆਣਾ, ਚੱਲ ਡਾਕਟਰ ਦੇ ਲੈ ਕੇ ਚੱਲੀਏ ਇਹਨੂੰ।
ਹਾਂ ਚੱਲ ਖਾ ਲਾ ਪੁੱਛ ਕੇ।
ਹੁਣ ਜ਼ਿਆਦੇ ਹੇਜ ਆਉਣ ਲੱਗ ਗਿਆ ਤੁਹਾਨੂੰ ਇਹਦਾ।
ਉਹ ਕੋਈ ਨਹੀਂ ਓਏ, ਸੱਟ ਵੱਜੀ ਕੁੜੀ ਦੇ।
ਟਿਕ ਜਾ, ਰੋਕ ਕੇ ਵੀ ਨਹੀਂ ਮਾਰਿਆ ਨਾ ਹੁਣੇ ਨੇ ਕਰਦੇ ਡਰਾਮੇ।
ਵੱਜੀ ਸੱਟ ਨਾਲੇ ਹੋਰ ਡਰਾਮੇ ਕਰਦੀ ਐ, ਡਰਾਮੇ ਕਰਦੀ ਐ ਸਾਰੇ।
ਚੱਲ ਚੱਲ ਹੱਕ
ਮੈਨੂੰ ਕਾਹਨੂੰ ਪਤਾ ਇਹਦਾ,
ਆ ਜਾ ਹਸਪਤਾਲ ਚ।
ਮੋਟਰਸਾਈਕਲ।
ਮੈਨੂੰ ਕੀ ਪਤਾ ਨਹੀਂ ਇਹਦਾ, ਫਿਰਦੀ ਤਾਂ ਹੋਰਾਂ ਨਾਲ ਸੀ।
ਮਾਸੀ ਜੀ, ਬਹੁਤ ਗਲਤ ਹੋਇਆ ਪਾਲੀ ਨਾਲ।
ਹੋਰ ਪੁੱਤ
ਧਿਆਨ ਨਾਲ ਪਾਲੀ, ਧਿਆਨ ਨਾਲ।
ਉਹ ਦਵਾਈ ਬੂਟੀ ਹੁਣ ਧਿਆਨ ਨਾਲ ਦਿਓ, ਜਿਵੇਂ ਡਾਕਟਰ ਨੇ ਕਿਹਾ।
ਉਵੇਂ ਹੀ ਦਿੰਦੇ ਆ ਜਿਹੜੇ ਹਿਸਾਬ ਡਾਕਟਰ ਨੇ ਕਿਹਾ ਹੈਗਾ। ਹੁਣ ਕੀ ਕਰੀਏ? ਆ ਦੇਖ ਲੈ ਪੁੱਤ, ਤੇਰੇ ਗੁੱਸੇ ਨੇ ਨਾ ਕਿੱਡਾ ਚੰਦ ਚਾੜਿਆ ਹੈਗਾ।
ਮੈਂ ਕਿਹੜਾ ਬਿਨਾਂ ਗੱਲ ਤੋਂ ਗੁੱਸਾ ਕੀਤਾ?
ਉਹ ਦੀਪ ਬਾਈ, ਮੈਂ ਤੇਰੇ ਬਾਰੇ ਕੁਝ ਜਾਣਦਾ ਤਾਂ ਨਹੀਂ ਹੈਗਾ, ਪਰ ਜਿਹੜੀ ਤੇਰੀ ਸੋਚ ਹੈ ਨਾ, ਇੰਨੀ ਮਾੜੀ ਹੋਊਗੀ ਸਾਨੂੰ ਨਹੀਂ ਪਤਾ ਸੀ। ਨਾਲੇ ਜਿਹੜਾ ਸ਼ੱਕ ਤੂੰ ਇਹ ਤੇ ਕਰ ਰਿਹਾ ਨਾ, ਉਹ ਗਲਤੀ ਕਰ ਰਿਹਾ ਹੈਗਾ। ਉਹ ਸਾਰੀਆਂ ਲੇਡੀ ਜਿਹੜੇ ਕੋਈ ਬਾਹਰੇ ਕੰਮ ਕਰਦੀਆਂ ਨੇ, ਗਲਤ ਨਹੀਂ ਹੁੰਦੀਆਂ। ਨਾਲੇ ਦਫ਼ਤਰਾਂ ਦੇ ਵਿੱਚ ਤਾਂ ਇਹ ਸਭ ਕੁਝ ਚੱਲਦਾ ਹੈ। ਕੋਈ ਕਿਸੇ ਤੋਂ ਲਿਫਟ ਲੈ ਲੈਂਦਾ ਹੈ ਤੇ ਕੋਈ ਕਿਸੇ ਤੋਂ ਲਿਫਟ ਲੈ ਲੈਂਦਾ ਹੈ।
ਸਹੀ ਕਿਹਾ ਇਹਨਾਂ ਨੇ ਵੀਰੇ। ਵੈਸੇ ਤੁਹਾਨੂੰ ਇਦਾਂ ਦਾ ਸੋਚਣਾ ਨਹੀਂ ਚਾਹੀਦਾ ਸੀਗਾ, ਕਿਉਂਕਿ ਪਾਲੀ ਵਰਗੀ ਕੁੜੀ ਤਾਂ ਅਸੀਂ ਅੱਜ ਤੱਕ ਕਦੇ ਦੇਖੀ ਵੀ ਨਹੀਂ। ਪਤਾ ਨਹੀਂ ਕੀ ਹੋ ਗਿਆ ਅੱਜ ਕੱਲ ਦੇ ਮੁੰਡਿਆਂ ਨੂੰ। ਜੇ ਕੋਈ ਔਰਤ, ਜੇ ਕੋਈ ਕੁੜੀ ਬਾਹਰ ਕੰਮ ਕਰਨ ਜਾਂਦੀ ਹੈ, ਕਿਸੇ ਜੈਂਟਸ ਨਾਲ ਗੱਲ ਵੀ ਕਰ ਲੈਂਦੀ ਹੈ, ਤਾਂ ਇਹਦਾ ਮਤਲਬ ਉਹ ਗਲਤ ਹੋ ਗਈ ਉਹਦੇ ਨਾਲ? ਕਦੇ ਵੀ ਨਹੀਂ ਇਦਾਂ ਦਾ ਸੋਚਣਾ ਚਾਹੀਦਾ। ਘੱਟੋ ਘੱਟ ਤੁਹਾਨੂੰ ਯਕੀਨ ਤਾਂ ਹੋਣਾ ਚਾਹੀਦਾ ਆ।
ਉਹ ਨਾਲੇ ਦੀਪ, ਮੈਂ ਤਾਂ ਇਹਨੂੰ ਆਪਦੀ ਵੱਡੀ ਭੈਣ ਵਾਂਗੂ ਸਮਝਦਾ, ਸਮਝ ਆ ਗਈ?
ਬਾਈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੇਖਿਆ, ਮੈਥੋਂ ਕੰਟਰੋਲ ਨਹੀਂ ਹੋਇਆ ਯਾਰ।
ਤੇ ਵੀਰੇ, ਜੇ ਤੁਸੀਂ ਇਦਾਂ ਦਾ ਸੋਚਿਆ ਸੀਗਾ ਤਾਂ ਤੁਸੀਂ ਸਾਡੇ ਨਾਲ ਇੱਕ ਵਾਰੀ ਆ ਕੇ ਗੱਲ ਕਲੀਅਰ ਵੀ ਤਾਂ ਕਰ ਸਕਦੇ ਸੀਗੇ। ਤੁਹਾਨੂੰ ਇਹ ਪਤਾ ਆ ਤੁਸੀਂ ਗੁੱਸੇ ਦੇ ਵਿੱਚ ਕਿੱਡਾ ਵੱਡਾ ਸਟੈਪ ਲੈ ਲਿਆ ਤੇ ਅੱਜ ਕੀ ਕੁਛ ਹੋ ਗਿਆ।
ਮੰਨਦਾ ਬਾਈ, ਮੇਰੀ ਗਲਤੀ ਹੈ।
ਉਹ ਗੁੱਸਾ ਤਾਂ ਨਾ ਵੱਡੇ ਵੱਡੇ ਘਰ ਖਾ ਜਾਂਦਾ ਹੈ। ਤੂੰ ਸਮਝ ਜਾ।
ਸਹੀ ਕਿਹਾ ਪੁੱਤ, ਗੁੱਸਾ ਕੰਮ ਖਰਾਬ ਹੀ ਕਰਾਉਂਦਾ ਹੁੰਦਾ। ਸੋਚ ਸਮਝ ਕੇ ਜੇ ਕੋਈ ਕਦਮ ਚੱਕੇ ਨਾ, ਫਿਰ ਠੀਕ ਰਹਿੰਦਾ ਪੁੱਤ। ਚੱਲ ਜਿਹੜਾ ਕੁਝ ਹੋ ਗਿਆ, ਇਹ ਜੀ ਰਲੇ ਹੀ ਨਹੀਂ ਸੀ।
ਮਾਸੀ ਜੀ, ਮੰਨਿਆ ਕਿ ਇਹ ਜੀ ਰਲਿਆ ਨਹੀਂ ਸੀ। ਸਾਰਾ ਕੁਝ ਰੱਬ ਦੇ ਹੱਥ ਵੀ ਨਹੀਂ ਹੁੰਦਾ, ਕੁਝ ਚੀਜ਼ਾਂ ਇਨਸਾਨ ਦੇ ਹੱਥ 'ਚ ਵੀ ਹੁੰਦੀਆਂ ਨੇ, ਆਪਾਂ ਉਹਨਾਂ ਨੂੰ ਆਪ ਸਹੀ ਕਰ ਸਕਦੇ ਹਾਂ। ਤੇ ਵੀਰੇ, ਤੇਰੇ ਇਸ ਸ਼ੱਕ ਦੀ ਵਜ੍ਹਾ ਨਾਲ ਨਾ ਪਾਲੀ ਨੇ ਆਪਣਾ ਸਭ ਕੁਝ ਗਵਾਤਾ, ਉਹਨੇ ਆਪਣਾ ਪੁੱਤ ਗਵਾਤਾ। ਤੂੰ ਘੱਟੋ ਘੱਟ ਇੰਨਾ ਤਾਂ ਸੋਚ ਲੈਣਾ ਸੀਗਾ ਕਿ ਉਹਦੇ ਪੇਟ ਦੇ ਵਿੱਚ ਬੱਚਾ ਆ। ਜੇ ਤੈਨੂੰ ਇੰਨਾ ਹੀ ਗੁੱਸਾ ਚੜਦਾ ਸੀ ਤਾਂ ਸਾਨੂੰ ਫੋਨ ਕਰਕੇ ਬੁਲਾਉਂਦਾ, ਤੂੰ ਸਾਡੇ ਨਾਲ ਗੱਲ ਤਾਂ ਸਾਂਝੀ ਕਰਦਾ ਵੀ ਇਹੋ ਜਿਹੇ ਮਨ 'ਚ ਤੇਰੇ ਕੀ ਗੱਲਾਂ ਚੱਲ ਰਹੀਆਂ ਸੀ।
ਹਾਂ ਧੀਏ, ਸੱਚ ਕਹਿਨੀ ਆ ਤੂੰ। ਆਹ ਸ਼ੱਕ ਨੇ ਨਾ ਅੱਜ ਇੱਕ ਬੱਚੇ ਦੀ ਜਾਨ ਲੈ ਲਈ। ਹੱਸਦਾ ਵਸਦਾ ਖੇਡ ਖਰਾਬ ਕਰਕੇ ਬਹਿ ਗਿਆ। ਦੱਸ, ਜੇ ਕੁਛ ਚਿਰ ਸਬਰ ਕਰ ਲੈਂਦਾ, ਸਾਰੀ ਗੱਲ ਦਾ ਪਤਾ ਲੱਗ ਜਾਂਦਾ। ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਇਹ ਆ ਗਈ, ਕਿਹੜੇ ਵੇਲੇ ਇਹਨੂੰ ਕੁੱਟ ਸਿੱਟਿਆ।
ਚਲੋ ਕੋਈ ਨਹੀਂ, ਜੋ ਹੋਣਾ ਸੀ ਹੋ ਗਿਆ। ਦੇਖ ਪੁੱਤ, ਤੇਰੇ ਹਰਖ ਨੇ ਨਾ ਕਿੱਡੀ ਵੱਡੀ ਗੱਲ ਕਰਤੀ, ਸੋਚ ਸਮਝ ਲੈ ਹੁਣ ਤੂੰ।
ਹਾਂਜੀ ਬਾਪੂ ਜੀ, ਤੁਸੀਂ ਸਾਰੇ ਸਹੀ ਕਹਿੰਦੇ ਹੋ। ਆਹ ਸ਼ੱਕ ਨੇ ਮੇਰੀ ਜ਼ਿੰਦਗੀ ਖਰਾਬ ਕਰਤੀ। ਪਾਲੀ, ਮੈਂ ਤੇਥੋਂ ਮਾਫੀ ਮੰਗਣ ਦੇ ਯੋਗ ਵੀ ਨਹੀਂ ਹੈਗਾ। ਇਹ ਗਲਤੀ ਤੋਂ ਤਾਂ ਸ਼ਾਇਦ ਮੈਨੂੰ ਰੱਬ ਵੀ ਨਾ ਮਾਫ ਕਰੇ, ਪਰ ਮੈਂ ਫੇਰ ਵੀ ਤੇਥੋਂ ਸੌਰੀ ਫੀਲ ਕਰਦਾ।
ਮੈਨੂੰ ਮਾਫ ਕਰ ਦੇ ਪਾਲੀ।